ਕਿਤਾਬ ਕੌਰਨਾਮਾ, ਖਾੜਕੂ ਸੰਘਰਸ਼ ਦੀਆਂ ਸ਼ਹੀਦ ਬੀਬੀਆਂ ਦੀ ਗਾਥਾ, ਲੇਖਕ ਬਲਜਿੰਦਰ ਸਿੰਘ ਕੋਟਭਾਰਾ। ਬਾਰ੍ਹਵੇਂ ਭਾਗ ਵਿੱਚ ਸੁਣੋ ਸ਼ਹੀਦ ਬੀਬੀ ਰਾਜ ਕੌਰ ਠਰੂਆ ਅਤੇ ਸ਼ਹੀਦ ਬੀਬੀ ਕੁਲਦੇਵ ਕੌਰ ਪਟਿਆਲਾ। ਆਵਾਜ਼ Gurjant Singh rupowali. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੱਚੀ ਜੇਠ ਸੰਮਤ ਪੰਜ ਸੌ ਚੌਵੀ, ਸੱਤ ਜੂਨ ਉੱਨੀ ਸੌ ਬਾਨਵੇਂ, ਵਕਤ ਸਵੇਰ ਦਾ, ਮੋਤੀ ਬਾਗ ਪਟਿਆਲਾ। ਰਾਜ ਕੌਰ ਆਪਣੇ ਪਤੀ ਗੁਰਚਰਨ Singh ਚੰਨਾ ਤੇ ਪਰਿਵਾਰ ਸਮੇਤ ਮੋਤੀ ਬਾਗ ਪਟਿਆਲਾ 'ਚ ਰਹਿੰਦੇ ਸਨ। ਇਸ ਦਿਨ ਵੱਡੀ ਗਿਣਤੀ ਵਿੱਚ ਵਰਦੀਧਾਰੀ ਪੁਲਿਸ ਦੀਆਂ ਗੱਡੀਆਂ ਆਈਆਂ। ਉਸ ਦੇ ਪਤੀ ਗੁਰਚਰਨ Singh ਦੇ ਮੱਥੇ 'ਚ ਗੋਲੀ ਮਾਰੀ। ਪੁਲਿਸ ਰਾਜ ਕੌਰ, ਉਸ ਦੇ ਫੱਟੜ ਪਤੀ, ਮਾਸੀ ਕੁਲਦੇਵ ਕੌਰ, ਬੇਟੇ ਵਿਸ਼ਵਜੀਤ Singh ਤੇ ਨਣਦ ਦੀ ਬੇਟੀ ਹਰਮਨਪ੍ਰੀਤ ਕੌਰ ਪ੍ਰੀਤੀ ਨੂੰ ਲੈ ਗਈ। ਰਾਜ ਕੌਰ ਉਸ ਸਮੇਂ ਚਾਰ ਮਹੀਨਿਆਂ ਦੀ ਗਰਭਵਤੀ ਸੀ। ਉਸ ਤੋਂ ਬਾਅਦ ਇੱਕ ਹੋਰ ਰਿਸ਼ਤੇਦਾਰ ਔਰਤ ਸਮੇਤ ਸਾਰਾ ਪਰਿਵਾਰ ਹੀ ਗਾਇਬ ਕਰ ਦਿੱਤਾ ਗਿਆ। ਰਾਜ ਕੌਰ, ਉਸ ਦੇ ਪਤੀ ਗੁਰਚਰਨ Singh, ਗੁਰਦੇਵ ਕੌਰ ਦੀ ਕਦੇ ਉੱਗ ਸੁੱਗ ਨਹੀਂ ਨਿਕਲੀ। ਪਰਿਵਾਰ ਦਾ ਕਸੂਰ। ਅਗਵਾ ਕਰਕੇ ਖਪਾਏ ਪਰਿਵਾਰ ਦਾ ਕਸੂਰ ਇਹ ਸੀ ਕਿ ਰਾਜ ਕੌਰ ਦਾ ਨਣਦੋਈਆ ਭਾਈ ਬਲਬੀਰ Singh ਉਰਫ ਖੜਕ Singh ਘਿੱਲੀ ਖਾਲਿਸਤਾਨ ਕਮਾਂਡੋ ਫੋਰਸ ਜ਼ਫਰਵਾਲ ਦੇ ਡਿਪਟੀ ਚੀਫ ਸਨ, ਜੋ ਕਿ ਵੀਹ ਅਪ੍ਰੈਲ ਉੱਨੀ ਸੌ ਬਾਨਵੇਂ ਨੂੰ ਢੋਲੇਵਾਲਾ ਚੌਂਕ ਲੁਧਿਆਣਾ 'ਚ ਪੁਲਿਸ ਮੁਕਾਬਲੇ 'ਚ ਸ਼ਹਾਦਤ ਦਾ ਜਾਮ ਪੀ ਗਏ ਸਨ। ਰਾਜ ਕੌਰ ਦਾ ਜਨਮ ਉੱਤਰ ਪ੍ਰਦੇਸ਼ ਦੇ ਜ਼ਿਲ੍ਹਾ ਮੇਰਠ, ਤਹਿਸੀਲ ਗੁਆਨਾ 'ਚ ਪੈਂਦੇ ਪਿੰਡ ਉੱਚਾ ਕਠੂਰਾ kalan ਵਿਖੇ ਮਾਤਾ ਵੀਰ ਕੌਰ, ਪਿਤਾ ਜਥੇਦਾਰ ਉਜਾਗਰ Singh ਦੇ ਘਰ ਹੋਇਆ। ਉਸ ਦੇ ਤਿੰਨ ਭਰਾ ਮਾਨ Singh, ਨਿਸ਼ਾਨ Singh ਤੇ ਪ੍ਰੀਤਮ Singh ਸਨ। ਉਸ ਨੇ ਮਿਡਲ ਕਲਾਸ ਤੱਕ ਪੜ੍ਹਾਈ ਕੀਤੀ। ਜਦੋਂ ਉਸ ਦੇ ਵਿਆਹ ਦੀ ਗੱਲ ਚੱਲੀ ਤਾਂ ਉਸ ਦੇ ਪਿਤਾ ਨੇ ਕਿਹਾ ਕਿ ਉਹ ਕੁੜੀ ਦਾ punjab 'ਚ ਵਿਆਹ ਕਰੇਗਾ। ਰਾਜ ਕੌਰ ਦੇ ਮਾਮਾ ਦਰਬਾਰਾ Singh ਦੀ punjab ਦੇ ਪਟਿਆਲਾ ਜ਼ਿਲ੍ਹੇ 'ਚ ਪੈਂਦੇ ਪਿੰਡ ਠਰੂਆ 'ਚ ਭਾਈ ਚੰਨਾ ਦੇ ਪਰਿਵਾਰ ਨਾਲ ਜਾਣ ਪਹਿਚਾਣ ਹੋਣ ਕਰਕੇ ਉਸ ਨੇ ਇਹ ਰਿਸ਼ਤਾ ਕਰਵਾਇਆ। ਸੁਭਾਅ ਦੀ ਉਹ ਬਹੁਤ ਨੇਕ ਤੇ ਸੁੰਦਰਤਾ ਦੀ ਮੂਰਤ ਸੀ। ਉਹਦੀ ਦਿੱਖ ਜਿਵੇਂ ਕੋਈ ਮੂਰਤ ਘੜੀ ਹੋਵੇ। ਉਹ ਹਰ ਰਿਸ਼ਤੇ 'ਚ ਇੰਨੀ ਘੁਲ ਮਿਲ ਜਾਂਦੀ ਸੀ ਕਿ ਪੁੱਛੋ ਹੀ ਨਾ। ਮੈਨੂੰ ਲੱਗਦਾ ਨਹੀਂ ਸੀ ਬਈ ਅਸੀਂ ਨਣਦ ਭਰਜਾਈ ਹੋਈਏ। ਐਵੇਂ ਜਾਪਦਾ ਸੀ ਜਿਵੇਂ ਉਹ ਪਿਛਲੇ ਜਨਮ ਦੀ ਮੇਰੀ ਭੈਣ ਹੋਵੇ। ਆਏ ਗਏ ਨੂੰ ਰੋਟੀ ਪਾਣੀ, ਮਹਿਮਾਨ ਨਵਾਜੀ, ਗੱਲ ਕੀ ਕਿਸੇ ਪ੍ਰਕਾਰ ਦੀ ਕੋਈ ਕਮੀ ਨਹੀਂ ਸੀ। ਗੁਣਾਂ ਦੀ ਗੁਥਲੀ ਸੀ ਉਹ। ਯਾਦਾਂ ਦੇ ਝਰੋਖੇ 'ਚੋਂ ਉਸ ਦੀ ਨਣਦ ਭੈਣ ਸਵਰਨ ਕੌਰ ਉਰਫ ਸੋਹਣਜੀਤ ਕੌਰ ਨੇ ਦੱਸਿਆ।
ਖਾੜਕੂ ਗੋਲਡੀ ਅਸਲੇ ਸਮੇਤ ਫੜਿਆ ਜਾਣਾ। ਉਸ ਦਿਨ ਗੋਲਡੀ ਨਾਂ ਦਾ ਇੱਕ ਖਾੜਕੂ ਨੌਜਵਾਨ ਹਥਿਆਰਬੰਦ ਲਹਿਰ ਬਾਰੇ ਮਿਲਣ ਆਇਆ ਸੀ। ਉਹ ਸ਼ਹੀਦ ਖਾੜਕੂ ਘਿੱਲੀ ਦਾ ਦੋਸਤ ਸੀ। ਮੈਨੂੰ ਖਦਸ਼ਾ ਸੀ ਕਿ ਜੇ ਭਾਈ ਚੰਨੇ ਦੇ ਘਰੇ ਠਹਿਰਾਇਆ ਤਾਂ ਪੁਲਿਸ ਚੌਕਸੀ ਨਜ਼ਰ ਰੱਖਦੀ ਹੈ ਤੇ ਫੜ ਲਵੇਗੀ। ਇਸ ਲਈ ਗੁਰਦੁਆਰਾ ਸਾਹਿਬ ਇੱਕ ਗ੍ਰੰਥੀ ਕੋਲ ਠਹਿਰਾ ਦਿੱਤਾ, ਪਰ ਇੱਥੇ ਵੀ ਕਿਸੇ ਨੇ ਮੁਖਬਰੀ ਕਰ ਦਿੱਤੀ ਤੇ ਪੁਲਿਸ ਉਸ ਨੂੰ ਅਗਵਾ ਕਰਕੇ ਲੈ ਗਈ। ਉਹਨਾਂ ਦੀ ਵੀ ਕੋਈ ਉੱਗ ਸੁੱਗ ਨਹੀਂ ਨਿਕਲੀ। ਸੋਹਣਜੀਤ ਕੌਰ। ਪਰਿਵਾਰਕ ਮੈਂਬਰਾਂ ਤੇ ਤਸ਼ੱਦਦ ਤੇ ਕਤਲ। ਇੱਕ ਭਾਦੋਂ ਸੰਮਤ ਪੰਜ ਸੌ ਚੌਵੀ, ਛੱਬੀ ਅਗਸਤ ਉੱਨੀ ਸੌ ਬਾਨਵੇਂ, ਪਿੰਡ ਠਰੂਆ। ਪੁਲਿਸ ਨੇ ਰਾਜ ਕੌਰ ਦੀ ਸੱਸ ਜੋਗਿੰਦਰ ਕੌਰ ਨੂੰ ਘਰੋਂ ਅਗਵਾ ਕਰਕੇ ਉਸ ਦੀ ਬੇਰਹਿਮੀ ਨਾਲ ਕੁੱਟਮਾਰ ਕੀਤੀ। ਵੱਡੇ ਨਣਦੋਈਏ ਗੁਰਦੇਵ Singh ਨੂੰ ਉਸ ਦੇ ਪਿੰਡ ਸਾਗਰਾ ਤੋਂ ਕਈ ਵਾਰ ਨਜਾਇਜ਼ ਹਿਰਾਸਤ 'ਚ ਲੈ ਕੇ ਤਸ਼ੱਦਦ ਕਰਦੇ ਤੇ ਪੈਸੇ ਲੈ ਕੇ ਛੱਡਦੇ ਰਹੇ। ਰਾਜ ਕੌਰ ਦੇ ਸਹੁਰਾ ਸ਼ਿੰਗਾਰਾ Singh, punjab ਪੁਲਿਸ 'ਚ ਮੁਲਾਜ਼ਮ ਦਿਓਰ ਸਵਰਨ Singh, ਨਣਦ ਸੋਹਣਜੀਤ ਕੌਰ ਨੂੰ ਨਜਾਇਜ਼ ਹਿਰਾਸਤ 'ਚ ਰੱਖ ਕੇ ਜਲੀਲ ਕੀਤਾ ਗਿਆ। ਰਾਜ ਕੌਰ ਦੇ ਪਤੀ ਗੁਰਚਰਨ Singh ਚੰਨਾ, ਇਸ ਪਰਿਵਾਰ ਦੀ ਚਰਾਜੋਈ ਵਾਲੀ ਉਸ ਦੀ ਵੱਡੀ ਨਣਦ ਸੁਰਿੰਦਰ ਕੌਰ ਵਾਸੀ ਸਾਗਰਾ, ਮਾਸੀ ਕੁਲਦੇਵ ਕੌਰ ਨੂੰ ਖਤਮ ਕਰ ਦਿੱਤਾ। ਮਾਸੂਮ ਬੱਚਿਆਂ ਨੂੰ ਮਾਰਨ ਲਈ ਐਸ ਐਸ ਪੀ ਦਾ ਹੁਕਮ। ਸੰਨ ਉੱਨੀ ਸੌ ਪਚਾਨਵੇਂ, ਐਸ ਐਸ ਪੀ ਦਫ਼ਤਰ ਪਟਿਆਲਾ। ਜੇ ਸੋਹਣਜੀਤ ਨੇ ਜ਼ਿਆਦਾ ਅੱਤ ਚੁੱਕੀ ਹੋਈ ਹੈ ਤੇ ਸਮਝੌਤੇ ਨੂੰ ਨਹੀਂ ਮੰਨਦੀ ਤਾਂ ਜਵਾਕਾਂ ਨੂੰ ਵੀ ਗੱਡੀ ਚਾੜ੍ਹ ਦਿਓ। ਐਸ ਐਸ ਪੀ ਭਾਰਗੋ ਨੇ ਆਪਣੇ ਅਫਸਰਾਂ ਨੂੰ ਹੁਕਮ ਦਿੱਤਾ। ਬੇਇਨਸਾਫੀ ਦਰ ਬੇਇਨਸਾਫੀ। ਰਾਜ ਕੌਰ ਦੀ ਨਣਦ ਤੇ ਸ਼ਹੀਦ ਭਾਈ ਬਲਬੀਰ Singh ਉਰਫ ਖੜਕ Singh ਘਿੱਲੀ ਦੀ ਸੁਪਤਨੀ ਸਵਰਨ ਕੌਰ ਉਰਫ ਸੋਹਣਜੀਤ ਕੌਰ ਨੂੰ ਟਾਡਾ ਕਾਨੂੰਨ ਤਹਿਤ ਜੇਲ੍ਹ ਭੇਜ ਦਿੱਤਾ। ਦਸੰਬਰ ਉੱਨੀ ਸੌ ਚੁਰਾਨਵੇਂ 'ਚ ਜੇਲ੍ਹ 'ਚੋਂ ਰਿਹਾਈ ਬਾਅਦ ਉਸਨੇ ਪੁਲਿਸ ਵੱਲੋਂ ਅਲੋਪ ਕੀਤੇ ਛੇ ਪਰਿਵਾਰਕ ਮੈਂਬਰਾਂ ਲਈ ਇੰਡੀਆ ਸਟੇਟ ਦੀ ਕਹੀ ਜਾਂਦੀ ਸਰਵ ਉੱਚ ਅਦਾਲਤ ਸੁਪਰੀਮ ਕੋਰਟ 'ਚ ਕੇਸ ਲਾ ਦਿੱਤਾ। ਇਸ ਮੌਕੇ ਹੀ ਐਸ ਐਸ ਪੀ ਭਾਰਗੋ ਨੇ ਗੁਰਦੀਪ Singh, ਸ਼ਮਸ਼ੇਰ Singh ਦੋਹੇਂ ਡੀ ਐਸ ਪੀ, ਇੰਸਪੈਕਟਰ ਹਰਭਜਨ Singh ਨੂੰ ਹੁਕਮ ਦਿੰਦਿਆਂ ਕਿਹਾ, ਜੇ ਸੋਹਣਜੀਤ ਕੌਰ ਅੜਵਾਈ ਕਰ ਰਹੀ ਹੈ ਤਾਂ ਬਾਕੀ ਰਹਿੰਦੇ ਬੱਚਿਆਂ ਨੂੰ ਵੀ ਮਾਰ ਦਿਓ। ਪਰ ਉਹਨਾਂ ਚੋਂ ਇੱਕ ਨੇ ਕਿਹਾ, ਪਹਿਲੇ ਕੀਤੇ ਕਤਲ ਹੀ ਨਹੀਂ ਨਿਬੜ ਰਹੇ, ਅਸੀਂ ਹੋਰ ਪੰਗੇ 'ਚ ਨਹੀਂ ਪੈਣਾ ਚਾਹੁੰਦੇ। ਕੇਸ ਚੱਲਦਾ ਰਿਹਾ। ਇੱਕ ਪੜਾਅ ਤੇ ਆ ਕੇ ਦੋਸ਼ੀ ਪੁਲਿਸ ਅਫਸਰਾਂ ਨੂੰ ਆਪਣੀ ਜ਼ਾਲਮਾਨਾ ਹਰਕਤਾਂ ਕਾਰਨ ਸਲਾਖਾਂ ਪਿੱਛੇ ਜਾਣ ਦਾ ਡਰ ਸਤਾਉਣ ਲੱਗਿਆ। ਉਹਨਾਂ ਨੇ ਸੋਹਣਜੀਤ ਕੌਰ ਨੂੰ ਐਸ ਐਸ ਪੀ ਦਫ਼ਤਰ ਪਟਿਆਲਾ 'ਚ ਸੱਦ ਕੇ ਕਿਹਾ, ਸਹੀ ਗੱਲ ਇਹ ਹੈ ਕਿ ਬੰਦੇ ਤੁਹਾਡੇ ਮਾਰ ਦਿੱਤੇ ਨੇ, ਨਾ ਚੰਨਾ ਤੇ ਨਾ ਗੋਲਡੀ ਰਿਹਾ। ਜਨਾਨੀਆਂ ਤੇ ਬੱਚੇ ਸੁਰੱਖਿਅਤ ਹਨ। ਜੇ ਉਹਨਾਂ ਨੂੰ ਸਹੀ ਸਲਾਮਤ ਦੇਖਣਾ ਚਾਹੁੰਦੇ ਹੋ ਤਾਂ ਸਮਝੌਤਾ ਕਰ ਲਿਓ, ਨਹੀਂ ਤਾਂ ਅਸੀਂ ਉਹ ਵੀ ਸਾਰੇ ਮਾਰ ਦੇਣੇ ਨੇ। ਸਾਡੇ ਨਾਲ ਤਾਂ ਦੇਖੀ ਜਾਊ ਜਿਹੜੀ ਹੋਊ। ਇਹ ਸੋਚ ਕੇ ਕਿ ਭਰਾ ਤਾਂ ਕਦੇ ਮੁੜ ਨਹੀਂ ਆਉਂਦਾ, ਭੈਣ ਭਰਜਾਈ ਮਾਸੀ ਤੇ ਦੋਹੇਂ ਜਵਾਕ ਤਾਂ ਜਿਉਂਦੇ ਬਚ ਜਾਣ, ਮੈਂ ਸਮਝੌਤੇ ਲਈ ਸੋਚਣਾ ਸ਼ੁਰੂ ਕੀਤਾ। ਪੁਲਿਸ ਨੂੰ ਕਿਹਾ ਕਿ ਐਵੇਂ ਭਰੋਸਾ ਨਹੀਂ ਕੀਤਾ ਜਾ ਸਕਦਾ, ਮੈਨੂੰ ਸਾਰੇ ਜਿਉਂਦੇ ਦਿਖਾਓ। ਸੋਹਣਜੀਤ ਕੌਰ ਦੇ ਸ਼ਬਦ। ਐਸ ਐਸ ਪੀ ਨੇ ਕਿਹਾ ਕਿ ਇੱਕ ਵਾਰ ਜਵਾਕ ਦਿਖਾ ਦਿੰਦੇ ਹਾਂ, ਜਨਾਨੀਆਂ ਜਵਾਕਾਂ ਦੇ ਨਾਲ ਹੀ ਛੱਡ ਦੇਵਾਂਗੇ। ਬੇਵੱਸ ਸੋਹਣਜੀਤ ਕੌਰ ਨੂੰ ਇਸ ਸਟੇਟ ਦੀ ਮਸ਼ੀਨਰੀ ਦਾ ਬਹੁਤ ਤਜਰਬਾ ਹੋ ਚੁੱਕਿਆ ਸੀ, ਉਹ ਮੰਨ ਗਈ। ਉਸ ਦੀ ਛੋਟੀ ਭੈਣ ਬਲਵਿੰਦਰ ਕੌਰ ਦੇ ਮੂੰਹ ਸਿਰ ਤੇ ਪੁਲਿਸ ਨੇ ਕੱਪੜਾ ਪਾਇਆ ਤੇ ਗੱਡੀ 'ਚ ਪਿੱਛੇ ਬਿਠਾ ਕੇ ਲੈ ਗਏ। ਉਸ ਨੂੰ ਕੋਈ ਪਤਾ ਨਹੀਂ ਸੀ ਲੱਗ ਰਿਹਾ ਕਿ ਕਿਹੜੇ ਸ਼ਹਿਰ ਲੈ ਕੇ ਜਾ ਰਹੇ ਨੇ। ਕਿਸੇ ਸ਼ਹਿਰ 'ਚ ਗੁਰੂ ਨਾਨਕ ਫਾਟਕ ਲਿਖਿਆ ਆਇਆ। ਗੱਡੀ ਅੱਗੇ ਗਲੀ 'ਚ ਲੈ ਗਏ। ਪੁਲਿਸ ਨੇ ਸਕੂਲ ਵਰਦੀ 'ਚ ਤੁਰੇ ਜਾਂਦੇ ਦੋ ਬੱਚੇ ਦਿਖਾਏ। ਉਹਨਾਂ ਨੇ ਇੱਕ ਦੂਜੇ ਦੇ ਹੱਥ ਫੜੇ ਹੋਏ ਸਨ। ਬਲਵਿੰਦਰ ਕੌਰ ਨੇ ਜਦੋਂ ਵਿਸ਼ੂ ਕਹਿ ਕੇ ਆਵਾਜ਼ ਮਾਰੀ ਤਾਂ ਬੱਚਿਆਂ ਨੇ ਕੰਨ ਚੁੱਕ ਲਏ। ਜਿੱਧਰੋਂ ਆਵਾਜ਼ ਆਈ ਸੀ, ਇੱਕ ਵਾਰ ਉਧਰ ਦੇਖ ਕੇ ਗਲੀ 'ਚ ਭੱਜ ਗਏ। ਬਲਵਿੰਦਰ ਕੌਰ ਖੁਸ਼ੀ 'ਚ ਖੀਵੀ ਹੋ ਗਈ ਕਿ ਬੱਚੇ ਤਾਂ ਜਿਉਂਦੇ ਨੇ। ਆ ਕੇ ਉਸਨੇ ਬੱਚਿਆਂ ਦੇ ਜਿਉਂਦੇ ਹੋਣ ਬਾਰੇ ਭੈਣ ਸੋਹਣਜੀਤ ਕੌਰ ਕੋਲ ਪੁਸ਼ਟੀ ਕਰ ਦਿੱਤੀ। ਜਦੋਂ ਸੋਹਣਜੀਤ ਕੌਰ ਨੇ ਅਲੋਪ ਕੀਤੀਆਂ ਤਿੰਨ ਜਨਾਨੀਆਂ ਦਿਖਾਉਣ ਲਈ ਕਿਹਾ ਤਾਂ ਐਸ ਐਸ ਪੀ ਕਹਿਣ ਲੱਗਿਆ ਕਿ ਤੁਸੀਂ ਯਕੀਨ ਕਰੋ, ਬੱਚਿਆਂ ਦੇ ਨਾਲ ਹੀ ਘਰ ਆ ਜਾਣਗੀਆਂ। ਸੋਹਣਜੀਤ ਕੌਰ ਨੇ ਬੱਚਿਆਂ ਤੇ ਜਨਾਨੀਆਂ ਦੀ ਜ਼ਿੰਦਗੀ ਨੂੰ ਦੇਖਦਿਆਂ ਹੋਇਆਂ ਅਦਾਲਤ 'ਚ ਸਮਝੌਤਾ ਕਰਕੇ ਕੇਸ ਵਾਪਸ ਲੈ ਲਿਆ। ਇਸ ਸਮਝੌਤੇ ਵਿੱਚ ਪੁਲਿਸ ਅਫਸਰਾਂ ਗੁਰਦੀਪ Singh ਪੰਨੂ, ਸ਼ਮਸ਼ੇਰ Singh ਬੋਪਾਰਾਏ ਤੇ ਹਰਭਜਨ Singh ਨੇ ਵਿਚੋਲਿਆਂ ਦੀ ਭੂਮਿਕਾ ਨਿਭਾਈ। ਪਰ ਹੋਇਆ ਕੀ? ਮਾਸੂਮ ਮੌਤ ਦੇ ਜਬਾੜੇ 'ਚ ਕਿਵੇਂ ਬਚੇ? ਸੱਤ ਜੂਨ ਉੱਨੀ ਸੌ ਬਾਨਵੇਂ ਨੂੰ ਪਟਿਆਲਾ ਤੋਂ ਸਾਰੇ ਪਰਿਵਾਰ ਨੂੰ ਅਗਵਾ ਕਰਨ ਬਾਅਦ ਦੋਹੇ ਔਰਤਾਂ ਤੇ ਗੁਰਚਰਨ Singh ਚੰਨਾ, ਖਾੜਕੂ ਗੋਲਡੀ ਚਾਰਾਂ ਨੂੰ ਤਸੀਹੇ ਦੇ ਕੇ ਗੋਲੀਆਂ ਮਾਰ ਕੇ ਸ਼ਹੀਦ ਕਰ ਦਿੱਤਾ। ਪੁਲਿਸ ਵਾਲੇ ਜਦੋਂ ਦੋਹੇ ਬੱਚਿਆਂ ਨੂੰ ਮਾਰਨ ਲੱਗੇ ਤਾਂ ਇੱਕ ਪੁਲਿਸ ਵਾਲੇ ਨੇ ਰੋਕ ਕੇ ਚੁੱਕ ਲਿਆਂਦੇ। ਉਸ ਨੇ ਜਲੰਧਰ ਬੱਸ ਅੱਡੇ 'ਚ ਪੁਲਿਸ ਚੌਂਕੀ ਕੋਲ ਲਿਆ ਕੇ ਛੱਡ ਦਿੱਤੇ ਤੇ ਰੌਲਾ ਪਾਇਆ ਕਿ ਕੋਈ ਬੱਚੇ ਛੱਡ ਗਿਆ। ਜਲੰਧਰ ਪੁਲਿਸ ਨੇ ਅਖਬਾਰਾਂ 'ਚ ਵੇਰਵਾ ਛਪਾਉਣ ਦੀ ਖਾਨਾ ਪੂਰਤੀ ਕਰਦਿਆਂ ਉਰਦੂ ਦੇ ਇੱਕ ਅਖਬਾਰ 'ਚ ਇਹਨਾਂ ਦੀ ਤਸਵੀਰ ਤੇ ਵੇਰਵਾ ਦੇ ਦਿੱਤਾ ਤੇ ਇੱਕ ਹਫ਼ਤਾ ਬੱਚਿਆਂ ਨੂੰ ਥਾਣੇ 'ਚ ਰੱਖਿਆ, ਜਿਸ ਬਾਰੇ ਵਿਸ਼ਵਜੀਤ Singh ਦੇ ਕੁਝ ਗੱਲਾਂ ਚੇਤੇ ਹਨ। ਸ਼ਹੀਦ ਰਾਜ ਕੌਰ ਦੀ ਬੇਟੀ ਪ੍ਰੀਤੀ ਬਿਮਾਰ ਹੋ ਗਈ।
ਬੱਸ ਅੱਡੇ 'ਚ ਸਵਾਰੀਆਂ ਢੋਣ ਵਾਲੇ ਇੱਕ ਰਿਸ਼ਕਾ ਚਾਲਕ ਦੇ ਔਲਾਦ ਨਾ ਹੋਣ ਕਾਰਨ ਉਸਨੇ ਇਕੱਲੀ ਲੜਕੀ ਦੀ ਮੰਗ ਕੀਤੀ ਤਾਂ ਪੁਲਿਸ ਵਾਲਿਆਂ ਨੇ ਕਿਹਾ ਕਿ ਜੇ ਲੈ ਕੇ ਜਾਣੇ ਨੇ ਤਾਂ ਦੋਹਾਂ ਨੂੰ ਹੀ ਲੈ ਜਾ। ਇਸ ਪਰਿਵਾਰ ਨੇ ਬੱਚੇ ਦਾ ਨਾਂ ਅਮਿਤ ਕੁਮਾਰ ਰੱਖ ਦਿੱਤਾ। ਅਮਰ ਮੁੱਲਾ ਭਈਏ ਤੇ ਉਸ ਦੀ ਪਤਨੀ ਵੀਨਾ ਨੇ ਬੱਚਿਆਂ ਨੂੰ ਸਕੂਲ ਪੜ੍ਹਨ ਪਾ ਦਿੱਤਾ, ਪਰ ਤਿੰਨ ਸਾਲਾਂ ਬਾਅਦ ਬੱਚੇ ਨੇ ਆਪਣੇ ਕੰਨੀਂ ਉਸ ਦੇ ਮਾਂ-ਬਾਪ ਵਾਲਾ ਰੱਖਿਆ ਨਾਂ ਸੁਣਿਆ ਤਾਂ ਉਸ ਨੇ ਉਸ ਪਾਸੇ ਸਿਰ ਚੁੱਕਿਆ ਜਿੱਧਰੋਂ ਆਵਾਜ਼ ਵਿਸ਼ੂ ਨਾਂ ਦੀ ਆਵਾਜ਼ ਆਈ ਸੀ। ਬੱਚਿਆਂ ਦੀ ਮਾਂ ਭਈਆ ਰਾਣੀ ਨੇ ਉਹਨਾਂ ਨੂੰ ਸਿਖਾਇਆ ਹੋਇਆ ਸੀ ਕਿ ਜੇ ਕੋਈ ਵੀ ਵਿਸ਼ੂ ਕਹਿ ਕੇ ਆਵਾਜ਼ ਮਾਰਦਾ ਹੈ ਤਾਂ ਘਰ ਭੱਜ ਜਾਓ। ਉਹਨਾਂ ਨੂੰ ਜਲੰਧਰ ਦੇ ਗੁਰੂ ਨਾਨਕ ਫਾਟਕ ਤੋਂ ਅੱਗੇ ਪੂਰਬੀ ਮਜ਼ਦੂਰ ਦੀ ਬਸਤੀ 'ਚ ਰੱਖਿਆ ਹੋਇਆ ਸੀ। ਬੱਚੇ ਪ੍ਰਾਪਤ ਕਰਨ ਲਈ ਜਦੋਜਹਿਦ। ਪੂਰਬੀਏ ਪਰਿਵਾਰ 'ਚ ਰਹਿੰਦੇ ਬੱਚੇ ਤਿੰਨ ਸਾਲਾਂ 'ਚ ਭਾਵਨਾਤਮਕ ਤੌਰ 'ਤੇ ਉਹਨਾਂ 'ਚ ਰਚ ਮਿਚ ਗਏ ਸਨ। ਅਮਰ ਮੁੱਲਾ ਸਾਫ਼ ਮੁੱਕਰ ਗਿਆ ਕਿ ਮੈਂ ਬੱਚੇ ਨਹੀਂ ਦੇਣੇ। ਦਬਾਅ ਪੈਣ 'ਤੇ ਕਹਿਣ ਲੱਗਿਆ ਕਿ ਅਦਾਲਤ ਰਾਹੀਂ ਦੇਵਾਂਗੇ। ਇਹ ਹਰ ਕੋਈ ਸਮਝ ਗਿਆ ਸੀ ਕਿ ਅਦਾਲਤ 'ਚ ਬੱਚਿਆਂ ਨੇ ਜਾਣ ਤੋਂ ਇਨਕਾਰ ਕਰ ਦੇਣਾ। ਹੈਨਰੀ ਟਰਾਂਸਪੋਰਟ ਦੇ ਗੋਗੀ ਬਾਬਾ ਨੇ ਵਿਚੋਲਗੀ ਕਰਦਿਆਂ ਇਸ ਪਰਿਵਾਰ ਨੂੰ ਬੱਚਿਆਂ ਦੀ ਪਰਵਰਿਸ਼, ਪੜ੍ਹਾਈ ਲਿਖਾਈ ਦਾ ਖਰਚਾ ਪੁਲਿਸ ਤੋਂ ਬਾਈ ਹਜ਼ਾਰ ਪ੍ਰਤੀ ਸਾਲ ਦੇ ਹਿਸਾਬ ਨਾਲ ਛਿਆਹਠ ਹਜ਼ਾਰ ਰੁਪਏ ਦਵਾਇਆ। ਸਾਡੀ ਵਸਦੀ ਦੁਨੀਆ ਉਜਾੜ ਦਿੱਤੀ। ਦੋਵੇਂ ਬੱਚੇ ਪਰਵਰਿਸ਼ ਕਰਨ ਵਾਲੇ ਮਾਪਿਆਂ ਨਾਲ ਚਿੰਬੜ ਗਏ। ਜਦੋਂ ਉਹਨਾਂ ਨੂੰ ਜ਼ੋਰ ਦੀ ਖਿੱਚ ਕੇ ਲਾਹਿਆ ਤਾਂ ਮੁੱਲਾ ਧਾਹਾਂ ਮਾਰਦਾ ਰੋਣ ਲੱਗਿਆ ਕਿ ਮੇਰੀ ਵਸੀ ਹੋਈ ਦੁਨੀਆ ਉੱਜੜ ਗਈ। ਉਸ ਵੇਲੇ ਇਕਹੱਤਰ ਢਾਈ ਤਿੰਨ ਸੌ ਕੁੱਲ ਅਮਰ ਅਬਦੁੱਲਾ ਦੇ ਹੱਕ 'ਚ ਆ ਗਏ ਕਿ ਬੱਚਿਆਂ ਨੂੰ ਨਹੀਂ ਲਿਜਾਣ ਦੇਣਾ। ਬੱਚਿਆਂ ਨੂੰ ਪਿੰਡ ਠਰੂਆ ਲਿਜਾਇਆ ਗਿਆ, ਪਰ ਉਹ ਆਪਣੇ ਇਹਨਾਂ ਮਾਂ-ਬਾਪ ਬਗੈਰ ਮਨ ਨਾ ਲਾਉਣ ਤਾਂ ਉਹਨਾਂ ਨੂੰ ਦੋਹੇ ਪਤੀ ਪਤਨੀ ਵੀ ਪਿੰਡ ਠਰੂਆ 'ਚ ਘਰ 'ਚ ਸੱਦ ਲਿਆ ਜਾਂਦਾ। ਸੋਹਣਜੀਤ ਕੌਰ ਨੇ ਜਦੋਂ ਐਸ ਐਸ ਪੀ ਨੂੰ ਪਰਿਵਾਰ ਦੀਆਂ ਜਨਾਨੀਆਂ ਮਿਲਾਉਣ ਲਈ ਕਿਹਾ ਤਾਂ ਉਸ ਦੀ ਜ਼ੁਬਾਨ 'ਚ ਨਿਕਲੇ ਬੋਲ ਸੁਣ ਕੇ ਸੋਹਣਜੀਤ ਕੌਰ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਜਨਾਨੀਆਂ ਵੀ ਤਿੰਨੋਂ ਮਾਰਦੀਆਂ, ਇਹ ਬੱਚੇ ਹੀ ਬੱਚੇ ਨੇ, ਚੁੱਪ ਕਰਕੇ ਰੱਖ ਲਓ, ਹੁਣ ਨਹੀਂ ਕੁਛ ਬਣਨਾ ਜੇ, ਤੁਸੀਂ ਪਹਿਲਾਂ ਹੀ ਹੱਥ ਵਢਾ ਚੁੱਕੇ ਹੋ। ਜ਼ਿੰਦਗੀ ਦੇ ਦੋ ਹਿੱਸੇ, ਇੱਕ ਬੱਚਿਆਂ ਨੂੰ ਮਿਲਣ ਦੀ ਖੁਸ਼ੀ ਤੇ ਦੂਜਾ ਸਾਰੀਆਂ ਔਰਤਾਂ ਨੂੰ ਖਪਾਉਣ ਦੇ ਗਮ ਦਾ ਪਹਾੜ ਲੈ ਕੇ ਸੋਹਣਜੀਤ ਕੌਰ ਉੱਥੋਂ ਕਿਵੇਂ ਨਿਕਲੀ ਹੋਣੀ ਹੈ, ਕੋਈ ਸ਼ਬਦ ਨਹੀਂ। ਛੁੱਟੀਆਂ ਸ਼ਮਸ਼ਾਨ ਘਾਟ 'ਚ ਦੋਵੇਂ ਬੱਚੇ ਉਡਾਰ ਹੁੰਦੇ ਗਏ, ਪਰ ਪਾਲਣਹਾਰ ਮਾਪਿਆਂ ਨਾਲੋਂ ਜਜ਼ਬਾਤੀ ਰਿਸ਼ਤਾ ਨਾ ਘਟਿਆ। ਉਹ ਉਹਨਾਂ ਕੋਲ ਛੁੱਟੀਆਂ ਕੱਟਣ ਚਲੇ ਜਾਂਦੇ। ਇਹਨਾਂ ਬੱਚਿਆਂ ਨੂੰ ਅਪਣਾਉਣ ਤੋਂ ਪਹਿਲਾਂ ਇਸ ਮਜ਼ਦੂਰ ਜੋੜੇ ਨੇ ਇੱਕ ਬਿੱਲਾ ਨਾਂ ਦਾ ਬੱਚਾ ਗੋਦ ਲਿਆ ਸੀ। ਉਹ ਸ਼ਰਾਬ ਪੀਣ ਦਾ ਆਦੀ ਹੋਣ ਕਰਕੇ ਇਹਨਾਂ ਨੂੰ ਛੱਡ ਕੇ ਸ਼ਹਿਰ ਦੇ ਸ਼ਮਸ਼ਾਨ ਘਾਟ 'ਚ ਮੁਰਦਿਆਂ ਦਾ ਸੰਸਕਾਰ ਕਰਨ ਦਾ ਕੰਮ ਕਰਦਾ ਸੀ।
ਬੁਢਾਪੇ 'ਚ ਅਮਨ ਮੁੱਲਾ ਤੇ ਵੀਨਾ ਸਿਵਿਆਂ 'ਚ ਰਹਿਣ ਲੱਗ ਪਏ ਤੇ ਜਦੋਂ ਛੁੱਟੀਆਂ 'ਚ ਬੱਚੇ ਇਹਨਾਂ ਕੋਲ ਜਾਂਦੇ ਤਾਂ ਉਹ ਉੱਥੇ ਮਟੀਆਂ ਸਿਵਿਆਂ 'ਚ ਰਹਿੰਦੇ। ਮੁਰਦੇ ਦਾ ਸੰਸਕਾਰ ਕਰਨ ਮਗਰੋਂ ਰਾਖ ਹੋਈ ਖੋਪੜੀਆਂ ਚੁੱਕ ਕੇ ਖੇਡਣ ਲੱਗ ਜਾਂਦੇ। ਬਿੱਲਾ ਉਹਨਾਂ ਨੂੰ ਇੰਨਾ ਪਿਆਰ ਕਰਦਾ ਕਿ ਉਹ ਹਰ ਵੇਲੇ ਬਿੱਲਾ ਭਾਜੀ ਕਹਿੰਦੇ ਉਸ ਨਾਲ ਹੀ ਰਹਿੰਦੇ ਸਨ। ਜਿੰਨਾ ਚਿਰ ਬਿੱਲਾ ਜਿਉਂਦਾ ਰਿਹਾ, ਉਹ ਸਵੇਰੇ ਉੱਠਣ ਸਾਰ ਪ੍ਰੀਤੀ ਦੇ ਪੈਰੀਂ ਹੱਥ ਲਾਉਂਦਾ ਤੇ ਉਸ ਨੂੰ ਦੇਵਤੀ ਵਾਂਗ ਪੂਜਦਾ। ਫਿਰ ਜਦੋਂ ਉਸ ਦਾ ਮਨ ਭਰ ਆਉਂਦਾ ਤਾਂ ਉਹ ਜਲੰਧਰ ਤੋਂ ਰਿਸ਼ਕਾ ਤੋਰਦਾ ਤੇ ਰਿਸ਼ਕੇ ਤੇ ਹੀ ਪਿੰਡ ਠਰੂਆ ਕੋਲ ਬੱਚਿਆਂ ਨੂੰ ਮਿਲਣ ਆ ਜਾਂਦਾ। ਅੱਜ ਤੀਹ ਬੱਤੀ ਸਾਲਾਂ ਬਾਅਦ ਵੀ ਜਦੋਂ ਵਿਸ਼ਵਜੀਤ Singh ਆਉਂਦਾ ਹੈ ਤਾਂ ਜਲੰਧਰ ਉਸ ਗਲੀ 'ਚ ਜ਼ਰੂਰ ਜਾਂਦਾ ਹੈ। ਸੋਹਣਜੀਤ ਕੌਰ। ਪ੍ਰਕਾਸ਼ Singh ਬਾਦਲ ਦਾ ਨਖਿੱਧ ਰੋਲ। ਸ਼ਹੀਦ ਬੀਬੀ ਰਾਜ ਕੌਰ ਤੇ ਪਰਿਵਾਰਕ ਮੈਂਬਰਾਂ ਦੇ ਸਮੂਹਕ ਕਤਲਕਾਂਡ ਦਾ ਮੁੜ ਕੇਸ ਉੱਨੀ ਸੌ ਪਚਾਨਵੇਂ ਵਿੱਚ ਅਦਾਲਤ 'ਚ ਲਗਾਇਆ ਗਿਆ। ਭੈਣ ਸੋਹਣਜੀਤ ਕੌਰ ਨੇ ਦੱਸਿਆ ਕਿ ਵਕੀਲ ਸੋਢੀ ਸਾਹਿਬ ਨੇ ਇੱਕ ਦਿਨ ਉਸ ਨੂੰ ਬੁਲਾਇਆ ਤੇ ਕਿਹਾ, ਸਰਦਾਰ ਪ੍ਰਕਾਸ਼ Singh ਬਾਦਲ ਨੇ ਹੁਕਮ ਦਿੰਦਿਆਂ ਕਿਹਾ ਕਿ ਖਾੜਕੂਵਾਦ ਵੇਲੇ ਕਤਲੇਆਮ ਦੇ ਦੋਸ਼ੀ ਪੁਲਿਸ ਮੁਲਾਜ਼ਮਾਂ ਵਿਰੁੱਧ ਕਾਰਵਾਈ ਨਾ ਕਰਵਾਓ, ਇਉਂ ਤਾਂ ਸਾਰੀ ਪੁਲਿਸ ਹੀ ਬਾਗੀ ਹੋ ਜਾਣੀ ਹੈ, ਇਸ ਕਰਕੇ ਮੇਰੇ ਹੱਥ ਖੜ੍ਹੇ ਨੇ, ਤੁਸੀਂ ਆਪਣਾ ਕੋਈ ਇੰਤਜ਼ਾਮ ਕਰ ਲਓ। ਸ਼ਹਾਦਤ ਦੇਣ ਵਾਲੇ ਪਰਿਵਾਰਕ ਮੈਂਬਰ: ਨੰਬਰ ਇੱਕ ਬੀਬੀ ਰਾਜ ਕੌਰ, ਨੰਬਰ ਦੋ ਸ਼ਹੀਦ ਬੀਬੀ ਸੁਰਿੰਦਰ ਕੌਰ ਨਣਦ, ਨੰਬਰ ਤਿੰਨ ਭਾਈ ਗੁਰਚਰਨ Singh ਚੰਨਾ ਪਤੀ, ਨੰਬਰ ਚਾਰ ਕੁਲਦੀਪ ਕੌਰ ਧਰਮ ਦੀ ਮਾਸੀ ਅਤੇ ਨੰਬਰ ਪੰਜ ਭਾਈ ਬਲਬੀਰ Singh ਉਰਫ ਖੜਕ Singh ਘਿੱਲੀ ਨਣਦੋਈਆ। ਸ਼ਹੀਦ ਬੀਬੀ ਕੁਲਦੇਵ ਕੌਰ ਪਟਿਆਲਾ, ਪੱਚੀ ਜੇਠ ਸੰਮਤ ਪੰਜ ਸੌ ਚੌਵੀ, ਸੱਤ ਜੂਨ ਉੱਨੀ ਸੌ ਬਾਨਵੇਂ, ਵਕਤ ਸਵੇਰ ਦਾ, ਮੋਤੀ ਬਾਗ ਪਟਿਆਲਾ। ਸ਼ਹੀਦ ਕੁਲਦੇਵ ਕੌਰ ਦਾ ਪਰਿਵਾਰਕ ਪਿਛੋਕੜ ਕੀ ਸੀ, ਮਾਤਾ ਪਿਤਾ ਕੌਣ ਸਨ ਬਾਰੇ ਕੋਈ ਜਾਣਕਾਰੀ ਨਹੀਂ ਮਿਲਦੀ। ਇਸ ਦੇ ਬਾਵਜੂਦ ਕਿ ਉਹ ਠਰੂਆ ਵਾਲੇ ਪਰਿਵਾਰ ਦੇ ਸ਼ਹੀਦ ਕੀਤੇ ਚਾਰ ਮੈਂਬਰਾਂ ਚੋਂ ਇੱਕ ਸਨ। ਪਿੰਡ ਠਰੂਆ, ਪਿੰਡ ਸਾਗਰਾ 'ਚ ਸੰਬੰਧਿਤ ਮੈਂਬਰਾਂ ਨਾਲ ਗੱਲਬਾਤ ਕਰੋ ਤਾਂ ਉਹਨਾਂ ਮੁਤਾਬਕ ਕੁਲਦੇਵ ਕੌਰ ਉਹਨਾਂ ਦੀ ਮਾਸੀ ਜੀ ਸਨ। ਕੁਲਦੇਵ ਕੌਰ ਦੀ ਅਜੀਬ ਕਹਾਣੀ ਹੈ। ਪਤੀ ਪੁਲਿਸ ਅਫਸਰ ਦੀ ਧੱਕੇਸ਼ਾਹੀ। ਪਟਿਆਲਾ ਸ਼ਹਿਰ 'ਚ ਉਹ ਕਿਸੇ ਪੁਲਿਸ ਅਫਸਰ ਨਾਲ ਵਿਆਹੀ ਹੋਈ ਸੀ। ਉਸ ਦੇ ਇੱਕ ਬੇਟਾ ਤੇ ਦੋ ਬੇਟੀਆਂ ਸਨ। ਪੁਲਿਸ ਅਫਸਰ ਉਸ ਦੀ ਤੇ ਬੱਚਿਆਂ ਦੀ ਕੁੱਟਮਾਰ ਕਰਦਾ। ਇੱਕ ਦਿਨ ਕੁਲਦੀਪ ਕੌਰ ਨੂੰ ਛੋਟੀ ਧੀ ਸਮੇਤ ਕੁੱਟ ਕੇ ਘਰੋਂ ਧੱਕ ਕੇ ਕਿਹਾ ਕਿ ਹੁਣ ਜਾ, ਸਾਡੇ ਘਰ ਨਾ ਆਵੀਂ। ਉਸ ਵੇਲੇ ਦੇ ਹਾਲਾਤਾਂ ਮੁਤਾਬਕ ਉਹ ਇਨਸਾਫ ਲੈਣ ਲਈ ਖਾੜਕੂਆਂ ਦੀ ਠੋਹ ਭਾਲਣ ਲੱਗੀ। ਫਿਰ ਇੱਕ ਦਿਨ ਪਟਿਆਲਾ ਦੇ ਮੋਤੀ ਬਾਗ ਵਿੱਚ ਉਸ ਦਾ ਰਾਬਤਾ ਖਾੜਕੂ ਭਾਈ ਬਲਵੀਰ Singh ਉਰਫ ਖੜਕ Singh ਘਿੱਲੀ ਦੇ ਰਿਸ਼ਤੇਦਾਰ ਪਰਿਵਾਰ ਨਾਲ ਹੋਇਆ।
ਕੁਦਰਤੀ ਉਸ ਦਿਨ ਮੇਰੀ ਮਾਤਾ ਜੋਗਿੰਦਰ ਕੌਰ ਪਟਿਆਲੇ ਮਿਲਣ ਆਈ ਸੀ। ਉਸ ਨੇ ਸਾਰੀ ਵਿਥਿਆ ਸੁਣ ਕੇ ਕਿਹਾ ਕਿ ਅੱਜ ਤੋਂ ਇਹ ਮੇਰੀ ਭੈਣ ਹੈ ਤੇ ਇਹਦੀ ਬੇਟੀ ਮੇਰੀ ਬੇਟੀ ਹੈ। ਉਸ ਨੇ ਮੇਰੇ ਭਰਾ ਗੁਰਚਰਨ Singh ਚੰਨਾ ਤੇ ਭਰਜਾਈ ਰਾਜ ਕੌਰ ਨੂੰ ਕਿਹਾ ਕਿ ਤੁਸੀਂ ਕੁਲਦੇਵ ਕੌਰ ਨੂੰ ਆਪਣੇ ਘਰੇ ਰੱਖੋ। ਅਸੀਂ ਸਾਰੇ ਉਸ ਨੂੰ ਮਾਸੀ ਜੀ ਕਹਿਣ ਲੱਗੇ। ਉਹ ਪੁਲਿਸ ਵੱਲੋਂ ਅਗਵਾ ਹੋਣ ਤੱਕ ਸਾਡੇ ਘਰ ਕਰੀਬ ਦੋ ਸਾਲ ਤੱਕ ਆਪਣੀ ਮਾਸੂਮ ਬੱਚੀ ਸਮੇਤ ਰਹੇ। ਪਰਿਵਾਰ ਵਿੱਚ ਪਰਿਵਾਰਕ ਮੈਂਬਰਾਂ ਵਾਂਗ ਹੀ ਮਿਲ ਕੇ ਰਹਿੰਦੇ ਸਨ। ਭੈਣ ਸੋਹਣਜੀਤ ਕੌਰ ਦੱਸਦੀ ਹੈ, ਉਹ ਮੇਰੇ ਭਰਾ ਚੰਨਾ ਤੇ ਮੇਰੇ ਪਤੀ ਬਲਬੀਰ Singh ਖੜਕ Singh ਨੂੰ ਪੁੱਤ ਕਹਿ ਕੇ ਬੁਲਾਉਂਦੀ। ਫਿਰ ਇੱਕ ਦਿਨ ਬਲਵੀਰ Singh ਆਏ ਤੇ ਕਹਿਣ ਲੱਗੀ, ਮੈਨੂੰ ਵੀ ਨਾਲ ਲੈ ਜਾਓ, ਮੈਂ ਵੀ ਕੌਮ ਦੀ ਸੇਵਾ ਕਰਨੀ ਹੈ। ਉਹਨਾਂ ਮਨ੍ਹਾ ਕਰਦਿਆਂ ਕਿਹਾ ਕਿ ਅਜੇ ਸਮਾਂ ਨਹੀਂ, ਰੁਕ ਜਾਓ। ਉਹ ਦੁਖਦਾਰੀ ਪਰ ਬਹੁਤ ਸਚਿਆਰੀ ਸੀ। ਅਕਹਿਰੇ ਜਿਹੇ ਸਰੀਰ ਦੀ ਸੀ। ਕੰਮਕਾਰ 'ਚ ਬਹੁਤ ਫੁਰਤੀਲੀ ਸੀ। ਸਹੁਰਿਆਂ ਨੇ ਬਹੁਤ ਜਲੀਲ ਕੀਤਾ। ਸਰਦਾਰ ਖੜਕ Singh ਤੋਂ ਉਸ ਨੂੰ ਬਹੁਤ ਉਮੀਦਾਂ ਸਨ। ਅਸੀਂ ਆਪਣੀ ਮਾਂ ਭੈਣ ਵਾਂਗ ਉਸ ਨੂੰ ਸਾਂਭਿਆ, ਪਰ ਅਫਸੋਸ ਕਿ ਉਸ ਦੀ ਮਦਦ ਦਾ ਵੇਲਾ ਨਾ ਆਇਆ। ਚੰਗੀ ਕਿਸਮਤ ਉਸ ਦੀ ਬੇਟੀ ਦੀ ਸੀ। ਜਿਸ ਦਿਨ ਸਾਡੇ ਸਾਰੇ ਪਰਿਵਾਰ ਨੂੰ ਅਗਵਾ ਕੀਤਾ, ਉਸ ਤੋਂ ਦੋ ਕੁ ਦਿਨ ਪਹਿਲਾਂ ਉਹ ਆਪਣੀ ਬੇਟੀ ਨੂੰ ਆਪਣੇ ਪੇਕੇ ਪਿੰਡ ਛੱਡ ਆਈ ਸੀ। ਭੈਣ ਸੋਹਣਜੀਤ ਕੌਰ ਦੇ ਸ਼ਬਦ। ਫਿਰ ਉਹ ਭਾਈ ਗੁਰਚਰਨ Singh ਚੰਨਾ, ਉਹਨਾਂ ਦੀ ਸਿੰਘਣੀ ਬੀਬੀ ਰਾਜ ਕੌਰ ਖਾੜਕੂ ਗੋਲਡੀ ਦੇ ਨਾਲ ਹੀ ਪੁਲਿਸ ਨੇ ਕਿਤੇ ਖਪਾ ਦਿੱਤੀ। ਪੁਲਿਸ ਤੇ ਸਿੱਖੀ ਵਿਰੋਧੀ ਤੱਤਾਂ ਦੀ ਅੱਗ ਫਿਰ ਨਾ ਸ਼ਾਂਤ ਹੋਈ। ਉਹਨਾਂ ਨੇ ਬੀਬੀ ਕੁਲਦੇਵ ਕੌਰ ਦੀ ਇਸੇ ਪੁੱਤਰੀ ਨੂੰ ਗੁੰਮਰਾਹ ਕਰਕੇ ਭੈਣ ਸੋਹਣਜੀਤ ਕੌਰ ਵਿਰੁੱਧ ਉਸ ਦੀ ਮਾਂ ਨੂੰ ਅਲੋਪ ਕਰਨ ਦੀ ਦਰਖਾਸਤ ਦਵਾ ਦਿੱਤੀ। ਲੰਮੀ ਖੱਜਲ ਖੁਆਰੀ ਤੋਂ ਬਾਅਦ ਚਾਹੇ ਇਹ ਗੁੰਮਰਾਹਕੁੰਨ ਸ਼ਿਕਾਇਤ ਖਤਮ ਹੋ ਗਈ, ਪਰ ਉਸ ਲੜਕੀ ਅੰਦਰ ਇਹਨਾਂ ਮਾੜੇ ਅਨਸਰਾਂ ਨੇ ਸ਼ਹੀਦ ਪਰਿਵਾਰ ਵਿਰੁੱਧ ਭਰੀ ਨਫ਼ਰਤ ਖਤਮ ਨਾ ਹੋਣ ਦਿੱਤੀ। ਕਿਤਾਬ ਕੌਰਨਾਮਾ, ਖਾੜਕੂ ਸੰਘਰਸ਼ ਦੀਆਂ ਸ਼ਹੀਦ ਬੀਬੀਆਂ ਦੀ ਗਾਥਾ, ਲੇਖਕ ਬਲਜਿੰਦਰ Singh ਕੋਟਭਾਰਾ, ਭਾਗ ਬਾਰ੍ਹਵਾਂ, ਆਵਾਜ਼ Gurjant Singh rupowali. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।